ਔਰ ਸਾਡੇ ਵਿੱਚ ਵੀ ਤੇ ਇਸ ਤਰ੍ਹਾਂ ਕਹਿੰਦੇ ਨੇ ਫਲਾਣੇ ਨੇ ਦੁੱਖ ਤੇ ਫਲਾਣੇ ਨੇ ਦੁੱਖ ਤੇ ਫਲਾਣੇ ਨੇ ਦੁੱਖ ਦਿੱਤਾ ਮਹਾਰਾਜ ਕਹਿੰਦੇ ਕੋਈ ਫਲਾਣਾ ਕਿਸੇ ਨੂੰ ਦੁੱਖ ਨਹੀਂ ਦੇ ਸਕਦਾ ਦੁੱਖ ਦਿੰਦੇ ਨੇ ਆਪਣੇ ਕਰਮ ਆਪਣਾ ਕੀਤਾ ਅੱਜ ਦੀ ਸੈਂਸ ਸਫਲ ਹੋ ਗਈਏ ਬੀਜ ਦੇ ਵਿੱਚ ਅਲ ਦੇਖਣ ਵਿੱਚ ਐਸੀਆਂ ਬਾਰੀਕ ਖੁਰਦ ਵੀ ਨਾ ਬੀਜ ਦੇ ਵਿੱਚ ਦੇਖ ਲੈਂਦੇ ਨੇ ਕਿਹੜਾ ਬੂਟਾ ਪੈਦਾ ਹੋਵੇਗਾ ਕਿਸ ਤਰ੍ਹਾਂ ਦੇ ਪੱਤੇ ਹੋਣਗੇ ਇਹਨੂੰ ਫਲ ਕੈਸੇ ਲੱਗਣਗੇ ਮਿੱਠੇ ਹੋਣਗੇ ਕੋਹੜੇ ਹੋਣਗੇ ਇੱਥੇ ਤੱਕ ਸਮਝਾ ਸਾਇੰਸ ਇਤਨੀ ਸਫਲ ਹੋ ਗਈ ਹੈ ਬੀਜ ਦੇ ਚ ਫਲ ਵੇਖ ਲੈਂਦੇ ਨੇ પ્રાਚੀਨ અવਤਾਰ ਤੇ ॠषि मुनि ਸੰਤ ਜਨ ਸਫਲ ਸਨ ਕਰਮ ਦੇ ਚ ਫਲ ਦੇ ਇਸ ਕਰਮ ਤੋਂ ਕੀ ਫਲ ਨਿਕਲੇ ਇਸ ਬੀਜ ਤੋਂ ਬੋਏ ਤੋਂ ਕੀ ਫਲ ਨਿਕਲੇਗਾ ਇਹ ਸਾਇੰਸ ਵੇਖਣ ਦੇ ਸਫਲ ਹੋਈ ਕਰਮਾਂ ਚੋਂ ਕਿਹੜੇ ਫਲ ਨਿਕਲਣਗੇ ਇਹ ਵੇਖਣ ਦੇ ਸਫਲ ਹੋਇਆ ਸੰਨ ਅਗਰ ਮੈਂ ਦੁਖੀ ਆ ਤਾਂ ਜ਼ਰੂਰ ਮੇਰੇ ਕੁਝ ਐਸੇ ਕਰਮ ਨੇ ਜਿਨ੍ਹਾਂ ਤੋਂ ਦੁੱਖ ਪੈਦਾ ਹੋਇਆ ਹੈ ਦੁੱਖ ਇੱਕ ਫਲ ਹੈ ਸੁਖ ਇੱਕ ਫਲ ਹੈ ਮੈਂ ਆਪਣੇ ਦੁੱਖਾਂ ਲਈ ਆਪਣੇ ਕਰਮਾਂ ਨੂੰ ਦੋਸ਼ੀ ਠਹਿਰਾਵਾ ਨਾ ਕਿ ਕਿਸੇ ਹੋਰ ਨੂੰ ਔਰ ਪਹਿਲਾ ਸ਼ਬਦ ਵੀ 12 ਮਾਦਾ ਇਹੀ ਹੈ ਕਿਰਤ ਕਰਮ ਕੇ ਵਿਚੜੇ ਪਰ ਕਿਰਪਾ ਮੇਲੋ ਰਾਮ ਕਥਕ ਦੇ ਮੈਨੇ ਦੀ ਵਿਚਾਰ ਦੇਂਦੇ ਹੋਇਆ ਜ਼ਿਆਦਾ ਖੁਲਾਸਾ ਨਾ ਕਰੀਏ ਫਿਰ ਕਥਕ ਕਰਮ ਕਮਾਵਣੇ ਦੋਸ਼ ਨਾ ਕਾਹੋ ਜੋ ਪੀਤੇ ਹੋਏ ਕਰਮਾ ਕਰਕੇ ਹੀ ਸਾਰਾ ਸਿਲਸਿਲਾ ਚੱਲਦਾ ਹੈ ਦੋਸ਼ ਕਿਸੇ ਦੇ ਸਿਰ ਵੀ ਨਹੀਂ ਮੜਨਾ ਚਾਹੀਦਾ ਆਮੀਨ ਐਸਾ ਕਿਹੜਾ ਕਰਮ ਹੈ ਜਿਸ ਤੋਂ ਬਹੁਤ ਸਾਰੇ ਰੋਗ ਪੈਦਾ ਹੁੰਦੇ ਨੇ ਦੁੱਖ ਪੈਦਾ ਹੁੰਦੇ ਨੇ ਈਸ਼ਵਰ ਨੂੰ ਭੁੱਲ ਜਾਣਾਈ ਅਸ਼ੋਭ ਕਰਮ اور کوئی अशुभ ਕਰم ঈশ্বর نو بھول کے மனுਕ ਜੋ ਕੁਛ ਵੀ کرے گا غلطی کرے ہر ਬਿਸਰਤ तेरे ਗੁਣ ਗਲਿਆ ਜਿਹਨੂੰ ਹਰੀ ਭੁੱਲ ਜਾਂਦਾ ਹੈ ਉਹਦੇ ਸਾਰੇ ਗੁਣ ਗਲ ਜਾਂਦੇ ਨੇ ਜੋ ਕੁਛ ਵੀ ਕਰੇਗਾ ਉਹ ਗੁਣ ਵਸ ਹੋ ਗਏਗਾ ਉਹ ঈশ্বর نو ਚਿੰਤਨ ਕਰਨਾ ਹੀ ਸ਼ੁਭ ਕਰਮ ਹੈ ਉਹਨੂੰ ਭੁਲਾ ਦੇਣਾ ਹੀ ਅਸ਼ੁਭ ਕਰਮ ਹੈ ਇਸੇ ਹੀ ਅਸ਼ੁਭ ਕਰਮ ਤੋਂ ਸਾਰੇ ਰੋਗ ਪੈਦਾ ਹੁੰਦੇ ਨੇ ਸਾਰੇ ਦੁੱਖ ਸੰਤਪ ਪੈਦਾ ਹੁੰਦੇ ਨੇ ਜੋ RAM ਤੋਂ ਬੇਮਖੋ ਕੇ ਚਲਦੇ ਨੇ ਜਮਦੇ ਨੇ ਮਰਦੇ ਨੇ ਜਮਦੇ ਨੇ ਮਰਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਦੁੱਖ ਸਹਾਰਦੇ ਨੇ ਵਾਸ਼ਨਾ ਵਸੋ ਕੇ ਲੋਭ ਵਸੋ ਕੇ ਜਿਹੜੇ ਕਰਮ ਕਰਦਾ ਰਿਹਾ ਤੇ ਮਿੱਠੇ ਜਾਪਦੇ ਰਹਿ ਆਖਰ ਇਹਨਾਂ ਦਾ ਅੰਜਾਮ ਕੌੜਾ ਨਿਕਲਿਆ ਦੁੱਖ ਪੈਦਾ ਹੋਏ ਕਲੇਸ਼ ਪੈਦਾ ਹੋਏ ਇਹ ਰੋਜ਼ ਰੋਜ਼ ਦੇ ਦੁੱਖ ਤੇ ਰੋਜ਼ ਰੋਜ਼ ਦਾ ਹੁਣ ਰੋਣਾ ਕਿੱਥੇ ਜਾ ਕੇ ਜਹਰ ਹੋਏਗਾ ਆਹ ਇਹ ਦੁੱਖ ਤੇਰੇ ਕੋਈ ਨਹੀਂ ਵੰਡਾ ਸਕਦਾ ਇਹ ਦੁੱਖ ਤੇਰੇ ਕੋਈ ਜੋ ਹੈ ਨਹੀਂ ਮਿਟਾ ਸਕਦਾ ਕਿੱਥੇ ਜਾ ਕੇ ਤੂੰ ਬਿਟਣਾ ਬਿਟੇਗਾ ਕਿਹੜੀ ਕਿਹੜੀ ਥਾਂ ਤੇ ਤੂੰ ਰੋਣਾ ਰੋਵੇਂਗਾ ਇਹ ਕੀਤੇ ਹੋਏ ਕਰਮਾਂ ਦੇ ਬਤਾਵਕ ਜੋ ਸੰਜੋਗ ਮਿਲਿਆ ਜੋ ਪਹਿਲੇ ਕੀਤੇ ਨੇ ਧੁਰ ਪੈਦੇ ਜੋ ਕੀਤੇ ਨੇ ਉਹਦੇ ਕਰਮਾਂ ਦਾ ਇਹ ਸਦਕਾ ਹੈ ਹੁਣ ਕੁਝ ਵੀ ਨਹੀਂ ਹੋ ਸਕਦਾ ਹੁਣ ਕੁਝ ਵੀ ਨਹੀਂ ਹੋ ਸਕਦਾ ਮੱਕਈ ਤੂੰ ਬੀਜ ਚੁਕਿਆ ਤਾਂ ਮੱਕਈ ਪੈਦਾ ਹੋਵੇਗੀ ਪਿੱਕਰ ਦਾ ਬੂਟਾ ਲਾ ਚੁਕਿਆ ਤਾਂ ਹੁਣ ਕੰਡੇ ਹੀ ਪੈਦਾ ਹੋਣਗੇ ਔਰ ਅੰਗੂਰ ਦੀ ਬੀਜ ਤੂੰ ਲਾਈ ਹੈ ਤਾਂ ਅੰਗੂਰੀ ਪੈਦਾ ਹੋਣਗੇ ਇਹ ਜੋ ਤੂੰ ਬੀਜਿਆ ਉਹ ਹੀ ਫਲੀ ਬਹੁਤ ਹੋਇਆ ਦੁੱਖ ਮੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ ਇਸ ਦੇ ਵਿਚਕਾਰ ਕੋਈ ਹੋਰ ਵਿਚੋਲਾ ਨਹੀਂ ਬਣ ਸਕਦਾ ਹਾਂ ਜੀ ਵਡਿਆ ਭਾਗਾ ਅਨਸਾਰ ਕਿਧਰੇ ਪ੍ਰਭੂ ਮਿਲੇ ਗੁਰੂ ਮਿਲੇ ਤੇ ਇਹ ਵੀ ਯੋਗ ਇਹ ਵਿਛੋੜਾ ਟੁੱਟ ਜਾਏ ਤੇ ਮਿਲਣਾ ਹੋ ਜਾਏ ਹਾਂ ਜੀ